ਹੋਰ ਭੈਣ ਬੈਠੀ ਆ?
ਹਾਂ, ਬੈਠੇ ਆ।
ਅੱਛਾ, ਕੰਮ ਕੰਮ ਕਰ ਲਿਆ ਈ ਉਹ?
ਹਾਂ, ਸਾਂਭ ਲਿਆ ਕੰਮ ਕਾਰ।
ਅੱਛਾ, ਮੈਂ ਕਿਹਾ ਵੇਖ ਲਾ ਸਾਡੀ ਰਲ ਕੇ ਲੰਘ ਗਈ ਉਹ ਹਨਾ।
ਆਹੋ, ਪਿਛਲਿਆਂ ਦੀ।
ਅਸੀਂ ਕਿੰਨੇ ਆਹ ਰਲ ਮਿਲ ਕੇ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਅੱਗੋਂ ਨੂੰਹਾਂ ਦਾ ਵੇਖ ਲਾ ਹੈਂ ਕੀ ਹਾਲ, ਇੰਨਾ ਲੜਦੀਆਂ ਨੇ ਕਿਤੇ।
ਆਹੋ, ਨੂੰਹਾਂ ਫਿਰ। ਹਾਂ।
ਆਹੋ, ਇਹਨਾਂ ਨੇ ਖਰੇ ਆਡੀ ਹੋਣਾ ਈ ਓ, ਇਹਨਾਂ ਨੇ ਰਲ ਕੇ ਰਹਿਣਾ ਹੀ ਨਹੀਂ ਹੈਂ।
ਆਹੋ, ਇਹਨਾਂ ਕਿੱਥੇ ਰਹਿਣਾ, ਇਹ ਤੇ ਇਹਨਾਂ ਦੀ ਆਪੋ ਆਪਣੀ ਮਰਜ਼ੀ ਆ ਨਾ ਹੁਣ।
ਕਿ ਕੀ ਸਮਾਂ ਆ ਗਿਆ। ਆਹੋ।
ਹੁਣ ਅਸੀਂ ਤੇ ਕੱਟ ਲਈ, ਹੁਣ ਗਾੜੀ ਇਹਨਾਂ ਦਾ ਹਿਸਾਬ ਆ ਨਾ ਵੀ ਕਿਸ ਤਰ੍ਹਾਂ ਅਸੀਂ ਗਾੜੀ ਕੱਢਣੀ ਆ।
ਆਹੋ। ਹਾਂ।
ਤੇ ਕੱਟਦੇ ਆ, ਰਲ ਮਿਲ ਕੇ ਰਹਿੰਦੀਆਂ ਨੇ।
ਆਹੋ।
ਆਹੋ।
ਹਾਂ, ਬਸ ਸਮਾਂ ਹੀ ਐਸਾ ਆ ਗਿਆ ਹੈਂ।
ਹੋਰ। ਆਹ, ਹੋਰ ਮੈਂ ਚਾਹ ਬਣਾਵਾਂ?
ਆਹੋ, ਬਣਾ ਲਓ, ਕੋਈ ਨੀ।
ਆਹੋ, ਬਣਾਉਣੀ ਆ ਚਾਹ।
ਹਾਂ। ਹਾਂ। ਚਾਹ ਬਣਾ ਲਾ ਫਿਰ ਤੂੰ, ਤੇ ਮੈਂ ਕੱਪੜੇ ਲਾਹ ਲਿਆਵਾਂ।
ਹਾਂ ਹਾਂ, ਲਾ ਲਓ ਲਾ ਲਓ ਤੁਸੀਂ ਕੱਪੜੇ, ਮੈਂ ਬਣਾਉਣੀ ਆ ਚਾਹ।
ਹੈਂ। ਆਹ।
ਵੇਖ ਕਿੱਡੀ ਚਲਾਕ ਆ, ਮੇਰੀ ਸਕੂਟਰੀ ਧੁੱਪੇ ਲਾ ਗਈ ਤੇ ਆਪਣੀ ਸਕੂਟਰੀ ਛਾਵੇਂ ਲਾ ਲਈ ਆ। ਇਹਨੂੰ ਤੇ ਮੈਂ ਜਰਾ ਕੁ ਦੱਸਣੀ ਆ।
ਨੀ ਤੂੰ ਮੇਰੀ ਸਕੂਟਰੀ ਨੂੰ ਹੱਥ ਕਿੱਦਾਂ ਲਾਉਣ ਡਈ ਆ?
ਐਦਾਂ ਲਾਇਆ ਹੱਥ, ਤੂੰ ਕੀ ਕਰ ਲੇਂਗੀ?
ਪਰੇ ਹੋ ਨਾਲੇ ਮੇਰੀ ਸਕੂਟਰੀ ਤੋਂ।
ਤੂੰ ਬੜੀ ਚਲਾਕ ਆ, ਮੇਰੀ ਸਕੂਟਰੀ ਧੁੱਪੇ ਲਾਤੀ ਆ।
ਤੇ ਫੇਰ ਮੇਰੀ ਸਕੂਟਰੀ ਰੋਜ਼ ਉੱਥੇ ਲੱਗਦੀ ਆ।
ਤੇ ਆਪਣੀ ਸਕੂਟਰੀ ਦਾ ਥਾਂ ਬਦਲ ਲਾ।
ਕਿਉਂ, ਮੈਂ ਕਿਉਂ ਬਦਲਾਂ ਆਪਣੀ ਦਾ? ਤੇਰੀ ਉਧਰ ਜਗ੍ਹਾ ਵਾ ਨਾ, ਉਧਰ ਲਾਇਆ ਕਰ। ਹੁਣ ਤੇਰੀ ਉਧਰ ਧੁੱਪ ਆ ਜਾਂਦੀ ਤੇ ਮੈਂ ਕੀ ਕਰਾਂ?
ਵੇ ਵੇੜਾ ਸਾਰਿਆਂ ਦਾ ਸਾਂਝਾ ਵਾ, ਮੇਰਾ ਵੀ ਵੇੜਾ ਵਾ।
ਤੇ ਸਾਰਿਆਂ ਦਾ ਸਾਂਝਾ ਵਾ ਤੇ ਇਹਦਾ ਮਤਲਬ ਕੀ ਵੀ ਸਿਰ ਤੇ ਚੁੱਕ ਲੈਣੀ ਹੁਣ ਤੂੰ ਵਿਹੜਾ ਸਾਂਝਾ ਵਾ ਤੇ?
ਸਾਂਝਾ ਵਾ, ਮੈਂ ਵੀ ਇੱਥੇ ਲਾਉਣੀ ਸਕੂਟਰੀ। ਹਟਾ ਮੇਰੀ ਸਕੂਟਰੀ, ਕਿੱਦਾਂ ਹਟਾਏਂਗੀ ਤੂੰ ਲਾਉਣੋਂ?
ਤੂੰ ਰੋਜ਼ ਨਾ ਮੇਰੇ ਨਾਲ ਲੜਿਆ ਨਾ ਕਰ ਨਿੱਕੀ ਨਿੱਕੀ ਗੱਲ ਤੋਂ।
ਤੇ ਤੂੰ ਕਿਹੜੀ ਘੱਟ ਆ?
ਉਹ ਮੈਂ ਮੰਮੀ ਨਾਲ ਹੀ ਗੱਲ ਕਰਦੀ, ਤੇਰੇ ਨਾਲ ਤਾਂ ਮੱਥਾ ਹੋਣਾ ਨਾ ਐ।
ਜਾ।
ਬੜਾ ਰੌਲਾ ਪੈਣ ਡਿਆ ਵਾ, ਅਮਨ ਨੂੰ ਸੱਦਦੀ ਆ ਭਲਾ। ਅਮਨ, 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 ਹਾਂ, ਬੜਾ ਰੌਲਾ ਪੈਣ ਡਿਆ ਨਾ ਕਰ, ਕੀ ਹੋਇਆ ਵਾ? ਹੂੰ।
ਮੈਨੂੰ ਨਹੀਂ ਪਤਾ ਕੀ ਹੋਇਆ ਵਾ, ਮੈਂ ਸੁਣਨ ਤੇ ਡਈ ਆ।
ਲੜਦੀਆਂ ਜਾਪਦੀਆਂ ਆਪਸ ਵਿੱਚ।
ਅੱਛਾ।
ਹਾਂ, ਤੇਰੀ ਸਹੇਲੀ ਆ ਮਨਦੀਪ, ਜਾਈ ਭਲਾ ਸ਼ਾਮਾਂ ਨੂੰ ਪਤਾ ਕਰ।
ਤੇ ਤੇਰੀ ਕਿਹੜੀ ਸੀ ਉਹ ਜਸਮੀਤ ਸਹੇਲੀ ਨਹੀਂ ਹੈ, ਤੂੰ ਵੀ ਜਾ ਕੇ ਪਤਾ ਕਰ ਸਕਦੀ ਆ।
ਚੱਲ ਕੋਈ ਨੀ, ਸ਼ਾਮਾਂ ਨੂੰ ਜਾਵਾਂਗੇ, ਭਲਾ ਕੀ ਗੱਲ ਲੜਾਈ ਕਾਹਦੀ ਇਹਨਾਂ ਦੀ ਪੈਣ ਦੀ।
ਚੱਲ ਠੀਕ ਆ, ਚੰਗਾ, ਸ਼ਾਮ ਨੂੰ ਸਹੀ।
ਹਾਂ, ਚੰਗਾ।
ਭੈਣ, ਆਹ ਵੇਲੀ ਸਬਜ਼ੀ ਤੋੜ ਲਿਆਈ ਆ, ਰਾਤ ਨੂੰ ਬਣਾਉਣੀ ਆ।
ਆਹੋ, ਚਲੋ।
ਆ ਆ ਜਾ।
ਸਬਜ਼ੀ ਤੋੜਨ ਲੱਗੇ ਹੋ?
ਹਾਂਜੀ ਹਾਂਜੀ।
ਤੋੜ ਲਓ, ਬਣਾ ਲਓ।
ਤੋੜ ਲਈ ਭੈਣ ਸਬਜ਼ੀ? ਚੱਲ ਆ ਫਿਰ ਚੱਲੀਏ।
ਹਾਂ, ਤੋੜ ਲਈ। ਚਲੋ।
ਆ ਜਾ ਭੈਣ, ਲੈ ਜਾ। ਹੈ ਨਹੀਂ, ਤੁਹਾਡੀ ਸਕੂਟਰੀ ਦਾ ਕੀ ਰੌਲਾ ਪੈਣ ਡਿਆ ਸੀ? ਮੈਨੂੰ ਤੇ ਉਹ ਦੱਸਿਆ ਕਿਸੇ ਨੇ ਉੱਥੇ ਵੀ ਇਹਨਾਂ ਰੌਲਾ ਬੜਾ ਪਾਇਆ ਸੀ। ਤੁਸੀਂ ਚੰਗੀਆਂ ਲੱਗਦੀਆਂ ਜੇ ਹੈਂ ਰੌਲਾ ਪਾਉਂਦੀਆਂ? ਅਸੀਂ ਵੀ ਇੰਨੇ ਚਿਰ ਦੀਆਂ ਵੇਖਾਂ ਹੈਗੀਆਂ ਵਾਂ, ਰੌਲਾ ਕਦੀ ਪਾਇਆ ਸੁਣਿਆ ਸਾਡਾ? ਸੁਲਾ ਸਫਾਈ ਨਾਲ ਰਹੀਦਾ ਵਾ।
ਇਹੋ ਹੀ ਆ ਕਿ ਜਿਹੜੀ ਹਟਦੀ ਨਹੀਂ ਆ ਚੱਤੇ ਪੈਰ ਰੋਲਾ ਪਾਉਣੋਂ।
ਤੂੰ ਕਿਹੜੀ ਘੱਟ ਆ? ਤੂੰ ਕਿਹੜੀ ਹਟਦੀ? ਤੂੰ ਹਟ ਜਾ, ਵੱਡੀ ਆ ਤੂੰ।
ਨਾਲੇ ਕੌਣ ਹੈ ਜਿਹੜਾ ਕਹਿਣ ਡਿਆ ਸੀ ਤੁਹਾਨੂੰ ਕਿ ਆਪਾਂ ਰੋਲਾ ਪਾਇਆ? ਮੈਂ ਪੁੱਛਦੀ ਆ ਨਾ ਭਲਾ ਜਾ ਕੇ।
ਚੱਲ ਹਾਂ ਜਾ ਕੇ ਜਰਾ ਮੈਂ ਵੀ ਪੁੱਛਾਂ।
ਹਾਲ ਨਹੀਂ, ਲੜਦੀਆਂ ਰਹਿੰਦੀਆਂ ਨੇ।
ਇਹ ਸਾਰਾ ਕੁਝ ਤੇਰੀ ਵਜ੍ਹਾ ਕਰਕੇ ਹੋਣ ਡਿਆ ਵਾ।
ਕੀ ਮੇਰੀ ਵਜ੍ਹਾ ਕਰਕੇ ਹੋਣ ਡਿਆ ਵਾ?
ਤੇ ਤੂੰ ਕਿਉਂ ਸਕੂਟਰੀਆਂ ਵੱਲੋਂ ਗੱਲ ਛੇੜੀ ਸੀ?
ਨਾ ਤੂੰ ਉਧਰ ਮੇਰੀ ਸਕੂਟਰੀ ਨੂੰ ਹੱਥ ਲਾਉਂਦੀ ਤੇ ਨਾ ਆਪਾਂ ਏਦਾਂ ਲੜਦੇ ਤੇ ਨਾ ਅੱਜ ਲੋਕਾਂ ਕੋਲੋਂ ਪਤਾ ਲੱਗਦਾ।
ਤੇ ਮੰਮੀ ਨੇ ਕਿਹਾ ਨਾ ਹੁਣ ਵੀ ਆਂਢੀਆਂ ਗੁਆਂਢੀਆਂ ਸਾਰਿਆਂ ਨੂੰ ਪਤਾ ਲੱਗ ਗਿਆ ਵਾ।
ਤੇ ਜਿੰਨੀ ਤੇਰਾ ਸੰਗਾ ਵਾ ਸਾਰਿਆਂ ਨੂੰ ਕੀ, ਮੈਨੂੰ ਤੇ ਲੱਗਦਾ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਹੋਣਾ ਵਾ।
ਹੈ ਤੇ ਤੇਰਾ ਕਿਹੜਾ ਘੱਟ ਆ? ਤੇਰਾ ਸਭ ਤੋਂ ਜ਼ਿਆਦਾ ਵਾ।
ਸਭ ਤੋਂ ਜ਼ਿਆਦਾ ਵਾ, ਲੜਦੀ ਰਹਿੰਦੀ ਚੌਵੀ ਘੰਟੇ ਮੇਰੇ ਨਾਲ। ਹੁਣ ਗਲੀ 'ਚ ਲੜਾ।
ਤੂੰ ਘੱਟ ਲੜ।
ਹਾਂ ਨਹੀਂ, ਉਹ ਵੀ ਤਮਾਸ਼ਾ ਲਾ ਕੇ ਬੈਠੀ ਆ। ਅਮਨ ਨੂੰ ਮੈਂ ਸੱਦਦੀ। ਅਮਨ, ਅਮਨ,
ਕੌਣ ਆ?
ਉਹ ਵੀ ਤਮਾਸ਼ਾ ਲਾ ਕੇ ਬੈਠੀ ਆ ਜਸਮੀਤ ਹੁਣੀ। ਆਹੋ, ਚਲੋ।
ਚਲਾ ਜਾ, ਮਜ਼ਾ ਲਈਏ।
ਤੇਰਾ ਹੀ ਸਾਰਾ ਕਸੂਰ ਆ।
ਤੇਰਾ ਕਸੂਰ ਆ ਸਾਰਾ।
ਹੋਰ ਕੀ, ਨਾ ਤੂੰ ਏਦਾਂ ਕਰਦੀ ਤੇ ਨਾ ਮੰਮੀ ਸਾਨੂੰ ਕਹਿੰਦੀ ਆਣ ਕੇ।
ਕੀ ਹੋਇਆ?
ਆਹੋ।
ਹੁਣ ਸਾਰਿਆਂ ਨੂੰ ਪਤਾ ਲੱਗ ਜਾਣਾ ਵਾ।
ਨਹੀਂ, ਕੀ ਹੋਇਆ ਵਾ? ਕੀ ਹੋਇਆ ਜਸਮੀਤ, ਕੀ ਹੋਇਆ ਵਾ?
ਹੋਣਾ ਕੀ ਆ, ਇਹਨੇ ਹੀ ਸਾਰਾ ਕੰਮ ਅੱਜ ਖਰਾਬ ਕਰਤਾ। ਇੰਨਾ ਇੰਨਾ ਰੋਲਾ ਪਾਉਂਦੀ ਆ, ਸਾਰਿਆਂ ਨੂੰ ਪਤਾ ਲੱਗ ਗਿਆ।
ਚੱਲ ਮਨਦੀਪ, ਬਸ ਕਰ, ਬਸ ਕਰ, ਚੁੱਪ ਕਰ।
ਪਤਾ ਨਹੀਂ ਮੰਮੀ ਨੂੰ ਬਾਹਰੋਂ ਕਿੰਨੇ ਕਹਿਤਾ।
ਅੱਛਾ, ਨਹੀਂ ਚਲੋ,
ਇਹਦਾ ਸਾਰਾ ਸਿਆਪਾ ਹੋਇਆ ਈ ਓ।
ਤੂੰ ਚੁੱਪ ਕਰ ਜਾ।
ਲੜੋ ਨਾ, ਲੜੋ ਨਾ, ਚਲੋ।
ਨਹੀਂ, ਵਾਲੋ ਵਾਲੀ।
ਤੂੰ ਚੁੱਪ ਕਰ।
ਚੱਲ ਭੈਣੇ, ਚੱਲ ਘਰ ਚੱਲ।
ਚਲ ਆ
ਜਾਵਾਂਗੇ, ਚੱਲ।
ਚੱਲ ਚੱਲ।
ਆਂਟੀ ਜੀ, ਫੜੋ ਆਪਣੀਆਂ ਨੋਹਾਂ ਨੂੰ ਸੰਭਾਲੋ। ਕਿੰਨਾ ਤਮਾਸ਼ਾ ਲਾਇਆ ਗਲੀ ਦੇ ਵਿੱਚ ਇਹਨਾਂ ਨੇ। ਵੇਖ ਤਾਂ ਵਾਲੋ ਵਾਲੀ ਹੋਈਆਂ ਨੇ। ਨਾ ਜੇ ਅਸੀਂ ਇਹਨਾਂ ਨੂੰ ਫੜਦੀਆਂ ਨਾ ਤੇ ਇਹਨਾਂ ਤੇ ਚੰਗਾ ਤਮਾਸ਼ਾ ਲਾਇਆ ਵਾ।
ਹਾਂ, ਆ ਲਓ, ਤੁਸੀਂ ਵੀ ਸੰਭਾਲੋ।
ਸਾਡੀਆਂ ਨੋਹਾਂ ਵੱਲ ਜਾ ਕੇ ਵੇਖ ਨੀ ਸਰਦਾਰੀ ਕਰਨ ਡਈਆਂ ਨੇ।
ਇਹਦੀ ਵਜ੍ਹਾ ਨਾਲ ਸਾਰਾ ਕੁਝ ਹੋਣ ਡਿਆ ਹੈ।
ਤੇਰਾ ਹੀ ਕਸੂਰ ਆ ਸਾਰਾ।
ਤੇਰਾ ਕਸੂਰ ਆ।
ਨਹੀਂ, ਚੁੱਪ ਕਰ ਜਿਓ। ਉਹਨੇ ਤੇ ਸਾਰਾ ਦੱਸਿਆ ਵਾ ਆ ਕੇ, ਉਹਨੇ ਮੈਨੂੰ ਦੱਸਿਆ ਸੀ ਹੈਂ। ਤੇ ਤੁਹਾਡਾ ਤਾਂ ਵੇਹਨੀ ਤਮਾਸ਼ਾ ਤੇ ਤੁਸੀਂ ਮੇਲਾ ਲਾ ਹਟਦੀਆਂ ਜੇ ਬਸ ਹੈਂ।
ਤੁਸੀਂ ਹੁਣ ਬੜੀਆਂ ਚੰਗੀਆਂ ਬਣਡੀਆਂ ਜੇ, ਤੁਸੀਂ ਸਾਨੂੰ ਲੜਾਉਣ ਡੀਆਂ ਤੇ ਤੁਸੀਂ ਸਾਨੂੰ ਲੈ ਕੇ ਆਈਆਂ ਜੇ।
ਸਾਰੇ ਪਿੰਡ 'ਚ ਇਹਨਾਂ ਨੇ ਰੌਲਾ ਪਾਇਆ ਸੀ ਸਾਡਾ, ਤੇ ਹੁਣ ਸਾਡੀਆਂ ਸਹੇਲੀਆਂ ਵੀ ਇਹੋ ਬਣਡੀਆਂ।
ਆਹੋ।
ਵੇਖ
ਬਣਡੀਆਂ ਆ, ਤੁਸੀਂ ਬੜੀਆਂ ਦੋਵੇਂ ਚਤਰੀਆਂ ਬਣਡੀਆਂ ਜੇ।
ਕੱਟ ਦੇ।
ਤੇ ਆਪਾਂ ਇਹਨਾਂ ਨੂੰ ਅੰਦਰ ਲੈ ਕੇ ਆਈਏ ਤੇ ਨਾਲੇ ਸਾਨੂੰ ਤੋਂ ਇਹ ਗੱਲਾਂ ਕਰਨ। ਲੜੋ ਮਰੋ ਤੇ ਆਪਣੇ ਘਰਾਂ 'ਚ ਮਰੋ। ਹੈ, ਹੱਦ ਹੋ ਗਈ ਤੁਹਾਡੇ ਵਾਲੀ।
ਚੱਲ ਨੀ ਆਪਾਂ ਚੱਲੀਏ।
ਲੜ ਲੜ ਮਰੋ ਵੇਲੇ ਆਪਣੇ ਨੂੰ। ਨਾਲੇ ਤੁਹਾਨੂੰ ਲਿਆਈਏ ਤੇ ਨਾਲੇ ਤੁਸੀਂ
ਵੀ ਨੀ ਕਿੱਡੀਆਂ ਚਲਾਕਾਂ ਈ ਓ, ਨਾਲੇ ਗੱਲਾਂ ਕਰਤੀਆਂ, ਨਾਲੇ ਸਾਰੇ ਪਿੰਡ 'ਚ ਰੌਲਾ ਪਾਤਾ, ਤੇ ਨਾਲੇ ਮੈਂ ਸਾਡੀਆਂ ਸੱਸਾਂ ਕੋ ਆਪਣੀਆਂ ਨੂੰਹਾਂ ਦੀਆਂ ਸਿਫਤਾਂ ਕਰਨ ਡੀਆਂ ਆਣ ਕੇ।
ਆਈ ਆਹੋ, ਤੇ ਅਸੀਂ ਐਵੇਂ ਸ਼ਦਾਈਆਂ ਵਾਂਗੂ ਲੜੀ ਜਾਣ ਡੀਆਂ ਆ।
ਅਕਲ ਕਰ ਲਓ, ਸਿਆਣੀਆਂ ਬਣ ਜਾਓ।
ਆਹੋ, ਜਾਓ ਰੋਟੀ ਪਾਣੀ ਬਣਾਓ ਹੁਣ।
ਆਹੋ, ਜਾਓ ਰੋਟੀ ਪਾਣੀ ਬਣਾਓ। ਜੇ ਤੁਹਾਡੇ ਪਿਓ ਨੂੰ ਪਤਾ ਲੱਗ ਗਿਆ ਨਾ ਤੇ ਵੇ- ਉਹਨਾਂ ਨੇ ਮਿੰਟੋ ਮਿੰਟੀ ਅੱਡ ਕਰ ਦੇਣਾ ਤੁਹਾਨੂੰ।
ਆਹੋ। ਆਹੋ, ਜਾਓ ਜਾਓ ਹੁਣ।
ਨਹੀਂ ਨਹੀਂ ਮੰਮੀ, ਅੱਡ ਨਾ ਕਰਿਓ ਤੁਸੀਂ ਸਾਨੂੰ, ਅਸੀਂ ਇਕੱਠੇ ਰਹਿਣਾ ਵਾ।
ਇਕੱਠੇ ਰਹਿਣ।
ਦੀਦੀ ਅਸੀਂ ਤੇ ਸ਼ਦਾਈ ਨਿਕਲੇ ਸੱਚੀ, ਕਿੱਦਾਂ ਉਹ ਸਾਨੂੰ ਲੜਾਉਂਦੀਆਂ ਰਹੀਆਂ ਤੇ ਆਪਾਂ ਇੰਨਾ ਇੰਨਾ ਲੜਦੇ ਰਹੇ ਇੱਕ ਨਿੱਕੀ ਨਿੱਕੀ ਗੱਲ ਤੋਂ ਉਹਨਾਂ ਦੇ ਮਗਰ ਲੱਗ ਕੇ।
ਹਾਂ,
ਚਲੋ ਜੋ ਕੋ ਹੋ ਗਿਆ ਠੀਕ ਆ, ਹੁਣ ਚਲੋ ਆਪਣਾ ਕੰਮ ਕਰੋ ਜਾ ਕੇ ਹੁਣ ਜਾਓ।
ਚੱਲ ਦੀਦੀ ਚੱਲੀਏ।
ਠੀਕ ਹੈ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਅਸੀਂ ਆਏ ਸੀਗੇ ਆਂਟੀ ਜੀ ਹੁਣਾਂ ਕੋਲ ਪਿੰਡ
ਦਰਗਾਬਾਦ।
ਦਰਗਾਬਾਦ। ਤੇ ਇਹ ਦੀਦੀ ਜਿਹੜੇ ਆ, ਇਹ ਸਾਡੇ ਨਾਲ ਵੀਡੀਓ ਬਣਾਉਂਦੇ ਆ, ਮਤਲਬ ਇਹ ਤਿੰਨੇ ਭੈਣਾਂ ਜਿਹੜੀਆਂ ਇਹ ਘਰ ਦੀਆਂ ਵਾ, ਮਤਲਬ ਬੇਟੀਆਂ ਵਾ, ਤੇ ਇਹ ਇਹਨਾਂ ਦੇ ਮੰਮਾ ਵਾ ਰੀਅਲ ਲਾਈਫ ਵਿੱਚ। ਤੇ ਆਪਾਂ ਅੱਜ ਇੱਥੇ ਆਏ ਸੀਗੇ ਦਰਗਾਬਾਦ, ਜਿਹੜਾ ਆਪਾਂ ਤੁਹਾਨੂੰ ਵਲੌਗ 'ਚ ਵੀ ਦੱਸਿਆ ਵਾ ਕਿ ਕਵਲਵੀਰ ਜੀ ਦੇ ਭੂਆ ਜੀ ਆ ਨਾ ਇੱਥੇ ਮੰਮਾ,
ਹਾਂਜੀ
ਹਾਂਜੀ,
ਹਾਂ।
ਤੇ ਉਹਨਾਂ ਘਰ ਵੀ ਆਪਾਂ ਗਏ ਆ। ਪਾਪਾ ਹੁਣਾਂ ਦੇ ਚੈਨਲ ਤੇ ਮੈਂ ਵਲੌਗ ਪਾਵਾਂਗੀ, ਤੇ ਉਹਨਾਂ ਦੇ ਘਰ ਦੇ ਕੋਲ ਹੀ ਇਹਨਾਂ ਦਾ ਘਰ ਆ ਦੀਦੀ ਹੁਣਾਂ ਦਾ, ਜਿਹੜੇ ਮਤਲਬ ਕਿ ਮੇਰੇ ਨਾਲ ਅਹ, ਮਤਲਬ ਕੰਮ ਕਰਦੇ ਆ। ਤੇ ਇਹਨਾਂ ਨੂੰ ਮਤਲਬ ਇਹਨਾਂ ਨੇ ਕਿਹਾ ਸੀਗਾ ਕਿ ਆਪਾਂ ਉੱਥੇ ਜਾ ਕੇ ਪਿੰਡ ਮਤਲਬ ਵੀਡੀਓ ਇੱਕ ਸ਼ੂਟ ਕਰਨੀ ਆ, ਤੇ ਮੈਂ ਵੀ ਕਿਹਾ ਕਿ ਚਲੋ ਹੁਣ ਜਦੋਂ ਆਪਾਂ ਕੰਮ ਕਰਦੇ ਆ ਰਲ ਮਿਲ ਕੇ, ਤੇ ਫਿਰ ਰਲ ਮਿਲ ਕੇ ਜਾ ਕੇ ਹੀ ਇੱਦਾਂ ਕੰਮ ਹੋਣਾ ਆ। ਤੇ ਬਾਕੀ ਆਂਟੀ ਹੁਣਾਂ ਦੇ ਘਰ ਆਏ ਆ, ਤੇ ਆਂਟੀ ਨੇ ਮਤਲਬ ਅਹ ਭੂਆ ਜੀ ਤੋਂ ਉਹਨਾਂ ਤੋਂ ਵੀ ਪਤਾ ਲੱਗਾ ਕਿ ਇਹਨਾਂ ਨੇ ਆਂਟੀ ਨੇ ਆਪਣੀ ਲਾਈਫ 'ਚ ਬਹੁਤ ਮਿਹਨਤ ਕੀਤੀ, ਬਹੁਤ ਸਟਰਗਲ ਕੀਤਾ ਵਾ। ਤੇ ਹੁਣ ਵੀ ਮਤਲਬ ਦੀਦੀਆਂ ਜਿਹੜੀਆਂ ਵਾ ਉਹਨਾਂ ਨੂੰ ਗਾੜੀ ਐਪਰੀਸ਼ੀਏਸ਼ਨ ਕਰਨ ਲਈ ਜਾਂ ਆਪਣੇ ਘਰ ਸਾਰੀਆਂ ਬਹੁਤ ਵਧੀਆ ਵਾ ਹਨਾ ਰਹਿਣ ਡੀਆਂ ਵਾ, ਪਰ ਫਿਰ ਵੀ ਕਹਿੰਦੇ ਨਾ ਇੱਕ ਬੰਦੇ ਨੂੰ ਪਿੱਛੇ ਦਾ ਹਮੇਸ਼ਾ ਰਹਿੰਦਾ ਹਨਾ ਕੁੜੀਆਂ ਨੂੰ ਜਿਹੜਾ ਹੁੰਦਾ ਵਾ। ਤੇ ਮਿਹਨਤ ਕਰ ਰਹੀਆਂ ਵਾ ਕਿ ਆਪਾਂ ਵੀ ਚਲੋ ਆਪਣੀ ਮਾਂ ਵਾਸਤੇ ਜਾਂ ਕਿ- ਆਪਣੇ ਘਰ ਵਾਸਤੇ ਸਟੈਂਡ ਥੋੜਾ ਬਹੁਤਾ ਲੈ ਸਕੀਏ, ਆਪਣੀ ਮੰਮਾ ਦੀ ਹੈਲਪ ਕਰ ਸਕੀਏ। ਤੇ ਇਸ ਕਰਕੇ ਆਪਾਂ ਸਾਰੇ ਰਲ ਮਿਲ ਕੇ ਕੁਛ ਨਾ ਕੁਛ ਮੋਟਿਵ ਕਰਕੇ ਵੀਡੀਓ ਬਣਾਉਂਦੇ ਆ। ਤੇ ਬਾਕੀ ਬਹੁਤ ਵਧੀਆ ਲੱਗਦਾ ਵਾ ਜਦੋਂ ਤੁਸੀਂ ਐਪਰੀਸ਼ੀਏਸ਼ਨ ਦਿੰਦੇ ਹੋ, ਤੇ ਜਦੋਂ ਤੁਸੀਂ ਡੀਮੋਟੀਵੇਟ ਕਰਦੇ ਹੋ ਉਦੋਂ ਵੀ ਥੋੜਾ ਜਿਹਾ ਹੁੰਦਾ ਕਿ ਪਤਾ ਨਹੀਂ ਸਾਡੀ ਵੀਡੀਓ 'ਚ ਕੀ ਕਮੀ ਰਹਿਣ ਡਈ ਹੈ ਕਿ ਜਿਹੜਾ ਮਤਲਬ ਕੁਛ ਨਾ ਕੁਛ ਨਹੀਂ ਪਸੰਦ ਆ ਰਿਹਾ। ਪਰ ਬਹੁਤ ਤੁਸੀਂ ਮੋਟੀਵੇਟ ਕੀਤਾ ਪਿਛਲੀ ਵੀਡੀਓ 'ਚ ਹਨਾ, ਸਾਰਿਆਂ ਜਣਿਆਂ ਕਿਹਾ ਕਿ ਤੁਸੀਂ ਵੀਡੀਓ 'ਚ ਗਾੜੀ ਤੋਂ ਗਾੜੀ ਮਤਲਬ ਕਰੋ, ਹੋਰ ਮਿਹਨਤ ਕਰੋ।
ਹਾਂਜੀ ਹਾਂਜੀ।
ਮੈਂ ਬਸ ਤੁਹਾਡੇ ਕੋਲ ਇਹੀ ਅਪੀਲ ਚਾਹੁੰਦੀ ਹਾਂ ਸਾਰਿਆਂ ਕੋਲ ਕਿ ਮੇਰੀ ਮਾਂ ਦੇ ਲਈ ਮੇਰੀ ਸਾਨੂੰ ਤਿੰਨਾਂ ਭੈਣਾਂ ਨੂੰ ਸਪੋਰਟ ਕੀਤੀ ਜਾਵੇ, ਕਿਉਂ ਤੇ ਇਸ ਲਈ ਵੀ ਸਾਨੂੰ ਹੱਡ ਤਿੰਨਾਂ ਨੂੰ ਆਪਣੀ ਮਾਂ ਪਿਓ ਨੂੰ ਸੰਭਾਲਣਾ ਪੈਂਦਾ ਆ।
ਤੇ ਹੂੰ
ਬਹੁਤ ਸਾਡੀ ਮਾਨਸਿਕ ਤੇ ਟੈਨਸ਼ਨ ਵਾ।
ਤੇ ਸਾਨੂੰ ਸਪੋਰਟ ਤੁਸੀਂ ਕਰਨੀ ਹੈ ਸਾਰਿਆਂ ਨੇ।
ਸਪੋਰਟ ਕਰੋ ਸਾਨੂੰ ਸਾਰੇ, ਬਹੁਤ ਸਪੋਰਟ ਦੀ ਲੋੜ ਆ ਤੁਹਾਡੀ ਦੀ। ਹੱਥ ਜੋੜ ਕੇ ਬੇਨਤੀ ਸਿਰਫ ਮਾਂ ਦੀ ਖਾਤਰ।
ਤੇ ਬਸ ਥੋੜਾ ਜਿਹਾ
ਹਾਂ ਜੀ, ਹੋ ਸਕਦਾ ਵੱਧ ਤੋਂ ਵੱਧ ਕਰੋ ਸਪੋਰਟ।
ਇਹਨਾਂ ਦੇ ਚੈਨਲ ਨੂੰ, ਖਾਸ ਕਰਕੇ ਦੀਦੀਆਂ ਦੇ ਚੈਨਲ ਨੂੰ ਤੁਸੀਂ ਮਨ ਹੌਲਾ ਨਾ ਕਰੋ ਬਿਲਕੁਲ ਵੀ,
ਹਾਂ, ਖਾਸ ਕਰ ਇਹਨਾਂ ਨੂੰ ਬਹੁਤ ਲੋੜ ਆ ਸਪੋਰਟ ਤੁਹਾਡੇ ਦੀ।
ਤੁਸੀਂ ਨਾ ਏਦਾਂ ਕਰੋ।
ਕਿਉਂਕਿ ਸਾਨੂੰ ਪਤਾ ਸਾਡੀ ਮੰਮੀ ਨੇ ਸਾਨੂੰ ਪੰਜਾਂ ਨੂੰ ਕਿਤਨਾ ਪਾਲਿਆ ਵਾ।
ਹਾਂ,
ਬਹੁਤ ਔਖਾ ਸਾਡੀ ਮਾਂ ਨੇ ਸਾਡਾ ਸਫ਼ਰ ਕੱਢਿਆ ਵਾ, ਤੇ ਅੱਜ ਸਾਡੇ ਜੀਂਦੇ ਜੀ ਸਾਡੀ ਮਾਂ ਨੂੰ ਸੁੱਖ ਜ਼ਰੂਰ ਚਾਹੀਦਾ ਵਾ। ਜੇ ਮਰ ਗਈ ਤੇ ਸਾਨੂੰ ਕੋਈ ਸੁੱਖ ਦੀ ਲੋੜ ਨਹੀਂ ਹੈਗੀ ਉਹਦੇ ਜਾਣ ਤੋਂ ਬਾਅਦ। ਸਾਨੂੰ ਉਹਦੇ ਤੋਂ ਪਹਿਲਾਂ ਸੁੱਖ ਉਹਨੂੰ ਵਿਖਾ ਲੈਣਾ ਹੈ। ਪੁੱਤ ਤੇ ਉਹਦਾ ਕਦੇ ਨਹੀਂ ਬਣ ਸਕਿਆ, ਪਰ ਅਸੀਂ ਚਾਹੁੰਦੇ ਕਿ ਅਸੀਂ ਪੁੱਤ ਵਾਂਗੂ ਉਹਨੂੰ ਦੇ ਸਕੀਏ ਖੁਸ਼ੀਆਂ।
ਪੁੱਤ ਨਾ ਕਰ ਦੇਨੀ।
ਸੋ ਸਾਰੇ ਮੇਰੀ ਇਸ ਬੇਨਤੀ ਨੂੰ ਕਬੂਲ ਕਰ ਲਿਓ, ਸਾਰੇ ਮੈਨੂੰ ਸਪੋਰਟ ਜ਼ਰੂਰ ਕਰਿਓ।
ਦੀਦੀ ਦਾ ਚੈਨਲ ਆ ਪੰਜਾਬੀਆਂ ਦਾ ਕਿਚਨ, ਤੇ ਤੁਸੀਂ ਦੀਦੀ ਦੇ ਚੈਨਲ ਨੂੰ ਜ਼ਰੂਰ ਸਪੋਰਟ ਕਰਨਾ ਵਾ।
ਇੱਕ ਮਿੰਟ
ਮੇਰੇ ਚੈਨਲ ਨੂੰ ਤੁਸੀਂ ਕੋਈ ਗੱਲ ਨਹੀਂ ਕਰਦੇ ਹੋ ਜਿੱਦਾਂ, ਬਹੁਤ ਪਿਆਰ ਦਿੰਦੇ ਹੋ, ਤੇ ਪਲੀਜ਼ ਦੀਦੀ ਦੇ ਚੈਨਲ ਨੂੰ ਵੀ ਸਾਰਿਆਂ ਨੇ ਸਪੋਰਟ ਕਰਨਾ ਵਾ। ਤੇ ਦੀਦੀ ਦਾ ਵੀ ਚੈਨਲ ਆ ਪੰਜਾਬੀ ਵਲੋਗਸ, ਤੇ ਪਲੀਜ਼ ਸਾਰੇ ਜਾਣੇ
ਪੰਜਾਬੀ ਵਲੌਗ।
ਦੇਨੀ, ਜਾਓ ਉੱਥੇ ਲੈ ਲਾ, ਉਹ ਉੱਥੇ ਮੰਜੀ ਤੇ, ਮੰਜੀ ਤੇ।
ਥੋੜਾ ਜਿਹਾ ਕਰਨਾ, ਕਿਉਂਕਿ ਬਹੁਤ ਕਈਆਂ ਨੂੰ ਜ਼ਰੂਰਤ ਹੁੰਦੀ ਆ, ਤੇ ਇਸ ਕਰਕੇ ਹੀ, ਨਹੀਂ ਤੇ ਹੰਝੂ ਏਡੀ ਛੇਤੀ ਅੱਖਾਂ 'ਚੋਂ ਡਿੱਗਦੇ ਨਹੀਂ ਆ। ਬਾਕੀ thank you ਜੀ, okay.
Thank you, bye.
Thank you, bye.